ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋਂ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ, ਹੋਸ਼ 'ਚ ਨੇ ਜਾਂ ਇਸ ਵੇਲੇ 8 PM ਨੇ। ਇਹ ਐਡਾ ਹਾਲਾਤ ਸਰਕਾਰ ਦੇ ਯਾਰ, ਭੰਡ ਨੇ ਮਾਰਤਾ। ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਹੈ ਬੰਦਾ, ਤਾਂ ਤੁਸੀਂ ਉਹਦੇ ਆਰਡਰ ਨਾ ਮੰਨੋ, ਕਿਉਂਕਿ ਉਹ ਸੈਂਸ 'ਚ ਹੀ ਹੈ ਨਹੀਂਗਾ, ਉਹ ਆਪਣੇ ਹੋਸ਼ ਗਵਾ ਚੁੱਕਾ ਹੁੰਦਾ। ਕਿ ਸਿਰਫ ਜਨਾਬ ਹੱਥ ਚੱਕ ਲੈਫਟੈਨ ਬਣੇ ਹੋਏ ਹੋ? ਕੀ ਤੁਸੀਂ ਕਰ ਰਹੇ ਹੋ? ਲੱਗਣ ਵੇਲੇ ਤੁਸੀਂ ਵਾਅਦੇ ਕਰ ਲੈਂਦੇ ਹੋ, ਮੈਂ ਚੱਕ ਲਿਆਉਂ ਬਿੱਟੂ ਨੂੰ, ਮੈਂ ਚੱਕ ਲਿਆਉਂ ਮਜੀਠੀਏ ਨੂੰ, ਮੈਂ ਚੱਕ ਲਿਆਉਂ ਪ੍ਰਗਟ ਸਿੰਘ ਨੂੰ, ਚੱਕ ਲਿਆਵਾਂਗੇ ਆਸ਼ੂ ਨੂੰ। ਇਹ ਕੰਮ ਐ ਨਹੀਂ ਹੁੰਦਾ ਹੁੰਦਾ। ਕਾਨੂੰਨ ਵੀ ਕੋਈ ਚੀਜ਼ ਆ, ਜੋਲਾ ਚਿੜੀਏ ਦੂਜੇ ਮਰਜਾ ਚਿੜੀਏ। ਅੱਜ ਬਹੁਤ ਵਿਜੀਲੈਂਸ ਚੀਫ ਚੰਗਾ ਜੀ, ਬਹੁਤ ਚੰਗਾ ਜੀ, ਵਰਿੰਦਰ ਜੀ ਕੀ ਨਾਂ ਸੀ ਉਹਨਾਂ ਦੇ, ਸਭ ਦੇ ਪਰਚੇ। ਹਾਂ ਨਹੀਂ, ਉਹ ਤਾਂ ਫੇਰ ਕੌਣ ਆ ਗਏ ਪਤਾ ਲੱਗਿਆ। ਅੱਜ ਤੱਕ ਜਿਹੜਾ ਵਰਿੰਦਰ ਸਿੰਘ ਜਿਹੜੇ 3 ਸਾਲ ਇਹਨਾਂ ਦੇ ਵਿਜੀਲੈਂਸ ਚੀਫ ਰਹੇ, ਜਿਨ੍ਹਾਂ ਤੇ ਸਾਰਿਆਂ ਦੇ ਕੇਸ ਕਰਾਏ, ਉਦੋਂ ਤਾਂ ਮੈਂ ਕਾਂਗਰਸ 'ਚ ਹੀ ਸੀ, ਉਹਨਾਂ ਨੂੰ ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ ਉਹ। ਇਹ ਕਦੇ ਸਰਕਾਰਾਂ 'ਚ ਇਹ ਹੋਇਆ ਨਹੀਂ ਅੱਜ ਤੱਕ, ਉਹ ਕਿੱਥੇ ਨੇ, ਹਵਾ 'ਚ ਨੇ। ਉਦੋਂ ਬਾਅਦ ਇੱਥੇ ਕੌਣ ਸੀ ਸੀਪੀ? ਕੁਲਦੀਪ ਚਹਿਲ ਸਾਹਿਬ। ਉਹਨਾਂ ਨੇ ਕੋਈ ਕਸਰ ਨਹੀਂ ਛੱਡੀ, ਕੋਈ ਕਸਰ ਨਹੀਂ ਛੱਡੀ, ਜੋ ਸਰਕਾਰ ਦਾ ਕਰ ਸਕਦੇ ਸੀ ਕੀਤਾ। ਜਿਹਨੂੰ ਪੁੱਠਾ ਟੰਗਣਾ ਸੀ ਪੁੱਠਾ ਟੰਗਤਾ, ਸਿੱਧਾ ਟੰਗਣਾ ਸੀ ਸਿੱਧਾ ਟੰਗਤਾ, ਜਿਹਤੇ ਫਿਰੌਤੀ ਤੇ ਕੇਸ ਕਹਿਣਾ ਉਹ ਕਰਤੇ। 19-19 ਦਿਨ ਲੋਕਾਂ ਨੂੰ ਜੇਲ੍ਹ 'ਚ ਰੱਖਿਆ। ਮੈਂ ਇੱਕ ਦਿਨ ਚਹਿਲ ਸਾਹਿਬ ਨੂੰ ਫੋਨ ਕੀਤਾ, ਚੱਕਿਆ ਨਹੀਂ। ਮੈਂ ਕਿਹਾ ਚਹਿਲ ਸਾਹਿਬ, ਫਿਰ ਮੈਂ ਕਿਸੇ ਨੇੜੇ ਦੇ ਨੂੰ ਕੀਤਾ, ਉਹ ਮੈਂ ਕਿਹਾ ਚਹਿਲ ਸਾਹਿਬ ਇੰਨੇ ਪਰਚੇ ਤੁਸੀਂ ਕਰ ਲਏ ਸਾਡਿਆਂ ਤੇ, ਆ ਮੇਰੇ ਤੇ 2-3 ਕੀਤੇ ਇੱਥੇ, ਤੁਹਾਨੂੰ ਪਤਾ ਪਹਿਲਾਂ ਇਲੈਕਸ਼ਨਾਂ 'ਚ ਹੋਰ ਵੀ ਆ, ਇੰਨਾ ਕੁਝ ਕਰਨ ਦੇ ਬਜਾਏ ਇੰਨੇ ਝੂਠੇ ਪਰਚੇ ਤੁਸੀਂ ਕੀਤੇ, ਤਾਂ ਫਿਰ ਵੀ ਜੇ ਹਵਾ 'ਚ ਹੀ ਰਹਿਣਾ ਸੀ ਤਾਂ ਫਿਰ ਕਾਹਦੇ ਲਈ ਮੂੰਹ ਕਾਲਾ ਕਰਾਉਣਾ ਸੀ? ਇੰਨਾ ਕੁਝ ਕਰਕੇ ਵੀ ਤੁਸੀਂ ਹਵਾ 'ਚ। ਅੱਜ ਕੁਲਦੀਪ ਚਹਿਲ ਸਾਹਿਬ ਨੂੰ ਪੁੱਛੋ, ਇੱਥੇ ਕਿੱਡੇ ਕਿੱਡੇ ਸ਼ੇਰ ਕੈਂਚੀਆਂ ਲੱਗੀਆਂ ਏ। ਜਦੋਂ ਵਰਦੀ ਪਾਈ ਹੁੰਦੀ ਆ, ਦੇਖਿਓ ਤਾਂ ਕਿੰਨੇ ਮੈਡਲ ਲਮਕਦੇ ਹੁੰਦੇ ਆ ਕਿੰਨੇ, ਪਰ Bhagwant Mann ਨੇ ਮਿੱਟੀ 'ਚ ਰੋਲ ਤੇ ਸਾਰੇ। ਅੱਜ ਕੁਲਦੀਪ ਚਾਹਲ ਨੂੰ ਇਹ ਨਹੀਂ ਪਤਾ ਵੀ ਮੈਂ ਪੁਲਿਸ 'ਚ ਜਾਂ ਕਾਹ 'ਚ, ਕਿੱਥੋਂ ਤਨਖਾਹ ਮਿਲਣੀ ਆ, ਕਿੱਥੋਂ ਘਰ ਮਿਲਣਾ, ਕਿੱਥੋਂ ਗੱਡੀ ਮਿਲਣੀ ਆ। ਇਹ ਅੱਜ ਉਹਨਾਂ ਦਾ ਹਾਲ ਆ। ਇੱਕ ਇੱਥੇ ਡੀਸੀ ਸੀ ਜੋਹਰਵਾਲ, ਸਭ ਤੋਂ ਨੇੜੇ ਸੀ Bhagwant Mann ਦੇ ਸੰਗਰੂਰ 'ਚ, ਸਭ ਕੰਮ ਕਰਦਾ ਸੀ। ਇੱਥੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜੋ ਕੁਝ ਕਰਵਾਇਆ ਜਿਤਾ ਲੀਆਂ। ਅੱਜ ਜੌਹਰਵਾਲ ਸਾਹਿਬ ਕਿੱਥੇ ਨੇ ਇਹ ਤਾਂ ਪੁੱਛੋ, ਆਈਐਸ ਹੈਗੇ ਆ ਜਾਂ ਨਹੀਂ ਹੈਗੇ, ਕਿਹੜੇ ਤਨਖਾਹ ਖਾਤੇ ਚੋਂ ਲੈ ਰਹੇ ਆ, ਕਿਹੜੀ ਗੱਡੀ ਚੋਂ ਲੈ ਰਹੇ ਆ। ਹੁਣ ਇਹ ਗੱਲ ਕੀ ਆ?
ਇਹ ਮੈਂ ਚੀਫ ਸੈਕਟਰੀ ਸਾਹਿਬ ਨੂੰ ਕਹਿਣਾ ਚਾਹੁੰਦਾ, ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ, ਤੁਸੀਂ ਤਾਂ ਹੋਸ਼ 'ਚ ਹੁੰਦੇ ਹੋ ਕਿ ਨਹੀਂ? ਚਲੋ ਉਹ ਤਾਂ ਹੋਸ਼ 'ਚ ਨਹੀਂ ਹੁੰਦੇ। ਜਦੋਂ ਸੀਐਮ ਸਾਹਿਬ ਦੋ ਆਰਡਰ ਕਰਦੇ ਆ, ਸੋਫੀ ਲਵਾ ਲੈਂਦੇ ਆ, ਸ਼ਰਾਬੀ ਹਟਵਾ ਲੈਂਦੇ ਆ। ਜਦੋਂ ਹੋਸ਼ 'ਚ ਹੁੰਦੇ ਆ ਡੀਜੀਪੀ ਹੋਰ ਹੁੰਦਾ, ਜਦੋਂ ਪਤਾ ਲੱਗਦਾ ਮੈਂ ਸ਼ਰਾਬੀ ਹੋ ਕੇ ਡੀਜੀਪੀ ਬਦਲ ਦਿੰਦੇ ਆ। ਉਹ ਤੁਸੀਂ ਤਾਂ ਦੇਖ ਲਓ ਵੀ ਇਹ ਪੁੱਛ ਲਿਆ ਕਰੋ ਉਹਦੇ ਪੀਏ ਤੋਂ ਜਾਂ ਹੋਰ ਕਿਸੇ ਤੋਂ ਟੈਲੀਫੋਨ ਕਰਕੇ ਵੀ ਹੁਣ ਜਨਾਬ ਕਿਵੇਂ ਨੇ, ਹੋਸ਼ 'ਚ ਨੇ ਜਾਂ ਇਸ ਵੇਲੇ 8 PM ਨੇ। ਇਹ ਐਡਾ ਹਾਲਾਤ ਸਰਕਾਰ ਦੇ ਯਾਰ, ਭੰਡ ਨੇ ਮਾਰਤਾ। ਜਦੋਂ ਇਹ ਦੇਖ ਲਓ ਵੀ ਤੁਸੀਂ ਜੇ 8 ਵਜੇ ਤੋਂ ਬਾਅਦ ਤੁਹਾਨੂੰ ਆਰਡਰ ਕਰ ਰਿਹਾ ਹੈ ਬੰਦਾ, ਤਾਂ ਤੁਸੀਂ ਉਹਦੇ ਆਰਡਰ ਨਾ ਮੰਨੋ, ਕਿਉਂਕਿ ਉਹ ਸੈਂਸ 'ਚ ਹੀ ਹੈ ਨਹੀਂਗਾ, ਉਹ ਆਪਣੇ ਹੋਸ਼ ਗਵਾ ਚੁੱਕਾ ਹੁੰਦਾ ਕਿ ਸਿਰਫ ਜਨਾਬ ਹੱਥ ਚੱਕ ਲੈਫਟੈਨ ਬਣੇ ਹੋਏ ਹੋ। ਕੀ ਤੁਸੀਂ ਕਰ ਰਹੇ ਹੋ? ਮਤਲਬ ਜਿਹੜਾ ਆਈਪੀਐਸ ਐਡੇ ਵੱਡੇ ਨਾਂ ਰਹੇ, ਗੁਰਕੀਰਤ ਕਿਰਪਾਲ ਸਭ ਤੋਂ ਚੰਗੇ ਆਫੀਸਰ, ਇੱਕੋ ਅਫਸਰ ਸੀ ਪੱਗ ਵਾਲਾ, ਇੱਕੋ ਆਈਏਐਸ ਆਫੀਸਰ ਸੀ ਪੱਗ ਵਾਲਾ, ਹੋਮ ਸੈਕਟਰੀ, ਸਭ ਸਰਕਾਰਾਂ 'ਚ ਟੌਪ ਦੇ ਰਹੇ। ਅੱਜ ਗੁਰਕੀਰਤ ਕਿਰਪਾਲ ਨੂੰ ਇਹ ਨਹੀਂ ਪਤਾ ਵੀ ਮੈਂ ਤਨਖਾਹ ਕਿੱਥੋਂ ਲੈਣੀ ਆ, ਮੈਂ ਗੱਡੀ ਕਿੱਥੋਂ ਲੈਣੀ ਆ, ਘਰ ਕਿੱਥੋਂ ਹਵਾ 'ਚ। ਹੋਰ ਮੈਂ ਕਿੰਨੀ ਲਿਸਟ ਆ ਜਿਹੜੀ ਨੌ ਨਿਹਾਲ ਸਿੰਘ ਤੋਂ ਸ਼ੁਰੂ ਹੋ ਕੇ ਪਤਾ ਹੀ ਨਹੀਂ ਕਿੱਥੇ ਕਿੱਥੇ ਨੇ। ਸਿਰਫ ਗੱਲ ਕੀ ਆ, ਇਹ ਆਫੀਸਰ ਸਾਹਿਬਾਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਇਹ ਨਾ ਤੁਸੀਂ ਝੂਠੇ ਵਾਅਦੇ ਕਰਿਆ ਕਰੋ। ਲੱਗਣ ਵੇਲੇ ਤੁਸੀਂ ਵਾਅਦੇ ਕਰ ਲੈਂਦੇ ਹੋ, ਮੈਂ ਚੱਕ ਲਿਆਊਂ ਬਿੱਟੂ ਨੂੰ, ਮੈਂ ਚੱਕ ਲਿਆਊਂ ਮਜੀਠੀਏ ਨੂੰ, ਮੈਂ ਚੱਕ ਲਿਆਊਂ ਪ੍ਰਗਟ ਸਿੰਘ ਨੂੰ, ਚੱਕ ਲਿਆਵਾਂਗੇ ਆਸ਼ੂ ਨੂੰ। ਇਹ ਕੰਮ ਐ ਨਹੀਂ ਹੁੰਦਾ ਹੁੰਦਾ। ਕਾਨੂੰਨ ਵੀ ਕੋਈ ਚੀਜ਼ ਆ। ਜਦੋਂ ਤੁਸੀਂ ਆਹ ਅਹੁਦੇ ਲੈ ਲੈਂਦੇ ਹੋ, ਦੂਜਿਆਂ ਤੋਂ ਲੱਗ ਜਾਂਦੇ ਹੋ, ਚੱਕੋਗੇ ਕਿਵੇਂ? ਤੁਹਾਡੇ ਤੇ ਕੋਰਟ ਨਹੀਂ ਬੈਠਾ, ਤੁਹਾਨੂੰ ਹੋਰ ਨੰਗੇ ਕਰਨ ਵਾਲਾ ਮੀਡੀਆ ਨਹੀਂ ਬੈਠਾ। ਫਿਰ ਉਹ ਤੁਹਾਨੂੰ ਜਦੋਂ ਤੁਸੀਂ ਝੂਠੇ ਵਾਅਦੇ ਜਦੋਂ ਉਹਦੇ ਤੁਹਾਡੇ ਤੋਂ ਪੂਰੇ ਨਹੀਂ ਹੁੰਦੇ, ਫਿਰ ਉਹ 8 PM ਆ ਕੇ ਤੁਹਾਨੂੰ ਬਦਲਦਾ। ਇਸ ਕਰਕੇ ਥੋੜੀ ਬਹੁਤੀ ਆਪਣੀ ਪੰਜਾਬ ਦੇ ਆਈਪੀਐਸ ਆਈਏਐਸ ਆਫੀਸਰ ਹੋ ਯਾਰ, ਥੱਲੇ ਫਿਰ ਕੀ ਕਰਨਗੇ ਵਿਚਾਰੇ, ਥੱਲੇ ਕੀ ਕਰਨਗੇ?